ਮੈਂ ਕਿਹਾ ਭਾਈ ਤੂੰ ਮੇਰੀ ਗੱਡੀ ਰੋਕਦਾ ਹੈ, ਜਾਂ ਮੈਨੂੰ ਕੋਈ ਲਿਖਤੀ ਰੂਪ ਦੇ ਵੀ ਤੇਰੀ ਗੱਡੀ ਨਹੀਂ ਲੰਘ ਸਕਦੀ, ਜਾਂ ਕੋਈ ਪੰਚਾਇਤ ਮੈਂਬਰ ਹੈ, ਕੋਈ ਸਰਪੰਚ ਹੈ। ਕਹਿੰਦਾ ਮੈਨੂੰ ਸਰਪੰਚ ਸਾਹਿਬ ਨੇ ਭੇਜਿਆ ਜੀ, ਐਂ ਕਿਵੇਂ ਲੰਘਾ ਲਓ ਕਹਿੰਦਾ ਗੱਡੀ ਤੁਸੀਂ। ਮੇਰੇ ਮਗਰ ਇੱਕ ਹੋਰ ਗੱਡੀ ਸੀ, ਉਹ ਵੀ ਸ਼ਾਇਦ ਸ਼ਤਰਾਣੇ ਤੋਂ ਆਣ, ਉਹਨਾਂ ਨਾਲ ਵੀ ਐਵੇਂ ਬਦਤਮੀਜ਼ੀ ਜੀ ਬਸ।
ਨਹੀਂ ਦੇਖੋ, ਜਿੱਥੇ ਗਲਤ ਹੈ ਜੀ ਗਲਤ ਹੈ, ਮੈਂ ਤੁਹਾਨੂੰ ਕਹਿ ਚੁੱਕਿਆ ਜੀ।
ਤੁਸੀਂ ਕਮਰਸ਼ੀਅਲ ਵਹੀਕਲ ਰੋਕੋ ਵੀਰ ਜੀ, ਤੁਸੀਂ ਮੇਰੀ ਗੱਲ ਸੁਣੋ, ਕਮਰਸ਼ੀਅਲ ਵਹੀਕਲ ਰੋਕੋ, ਹੈਵੀ ਵਹੀਕਲ ਰੋਕੋ, ਮੈਂ ਦਿੱਕਤ ਸਮਝ ਗਿਆ। ਬੱਚੇ ਆਉਂਦੇ ਆ ਸਕੂਲ ਟਾਈਮ ਵੀ, ਵੱਡੇ ਕੋਈ ਟਰਾਲਾ ਤੇ ਦੇਖੋ ਉਹਨੂੰ ਮੁੜ ਨਹੀਂ ਸਕਦਾ, ਜਿਹੜੇ ਅੱਗੇ ਜਾਂਦੇ ਆ। ਤੁਸੀਂ ਹੁਣ ਗੌਰਮੈਂਟ ਕਹੀ ਜਾਂਦੀ ਹੈ 20 ਕਿਲੋਮੀਟਰ ਮਾਫ ਹੈ, ਇਹ ਟੋਲ ਵਾਲਾ ਧੱਕੇਸ਼ਾਹੀ ਹੋ ਰਹੀ ਹੈ, ਅੱਜ ਤੱਕ ਤਾਂ ਕਿਸੇ ਨੇ ਰੋਕ ਵਾਲਾ ਰਸਤਾ ਜੀ। ਰਸਤਾ ਇਹ ਸਰਪੰਚ ਸਾਹਿਬ, ਇੱਕ ਮੈਨੂੰ ਇਹ ਕਨਫਰਮ ਕਰੋ, ਪ੍ਰਾਈਵੇਟ ਰਸਤਾ ਜੀ ਇਹ?
ਕਿਹੜਾ ਜੀ?
ਇਹੀ ਰਸਤਾ ਜਿਹੜਾ ਇੱਧਰ ਨੂੰ ਆਉਂਦਾ ਟੋਲ ਨੂੰ।
ਇਹ ਪਤਾ ਕੀ ਗੱਲ ਹੈ, ਮੈਂ ਤੁਹਾਨੂੰ ਉਹੀ ਤਾਂ ਦੱਸ ਰਿਹਾ ਜੀ, ਮੈਨੇ ਜਿਹੜੇ ਆਪਣੀ ਦੂਜੀ ਪੰਚਾਇਤ ਆ ਨਾ ਨਾਲ, ਜਦੋਂ ਮੈਂ ਤੁਹਾਨੂੰ ਦੱਸ ਰਿਹਾ ਵੀ ਜਦੋਂ ਮੈਂ ਮਤਾ ਪਾਇਆ ਸੀਗਾ, ਇਹ ਜਿਹੜੀ ਦੂਜੀ ਪੰਚਾਇਤ ਹੈ ਉਹ ਵੀ ਨਾਲ ਆ, ਜਾਣੀ ਕਿ ਪਿੰਡ ਹੈ, ਇਹ ਪਿੰਡ ਵੱਲੋਂ ਹੀ ਐਕਸ਼ਨ ਲਿਆ ਸੀ, ਕੋਈ ਆਪਾਂ ਨੇ ਉਹ ਨਹੀਂ ਕਰਿਆ ਹੈਗਾ ਜੀ।
ਹਾਂਜੀ,
ਵੀ ਜਾਣੀ ਕਿ ਆਪਾਂ ਤੁਹਾਡੇ ਬਾਰੇ ਫਿਰ ਤੁਸੀਂ ਕਹਿ ਰਹੇ ਹੋ ਕਿ ਵੀ ਹਾਂ ਮੈਨੂੰ ਰੋਕਿਆ, ਉਹ ਗਲਤ ਹੈ। ਵੀ ਆਪਾਂ ਨੇ ਜਿਹੜਾ ਕੰਮ ਕਰਿਆ ਇਹ ਵੱਡਿਆਂ ਵਾਸਤੇ ਕਰਾਇਆ ਸੀਗਾ, ਜਿਹੜਾ ਮਤਾ ਦਿੱਤਾ ਸੀਗਾ, ਠੀਕ ਹੈ ਜੀ।
ਫਿਰ ਮੁੰਡੇ ਜਿਹੜੇ ਨੇ ਜੀ ਉਹਨਾਂ ਨੂੰ ਤਾਂ ਤੁਸੀਂ ਸਮਝਾਓ ਨਾ।
ਉਹ ਕੋਈ ਗੱਲ ਨਹੀਂ, ਮੈਂ ਤੈਨੂੰ ਕਹਿ ਰਿਹਾ ਜੀ ਵੀ ਆਪਣੀ ਗੱਡੀ ਨੰਬਰ ਕਿੰਨਾ ਹੈ, ਕੀ ਨਾਮ ਵੀਰ ਦਾ, ਐਡਰੈਸ 'ਚ?
ਵੀਰ ਜੀ ਗੱਡੀ ਨੰਬਰ ਤਾਂ ਚਲੋ ਮੇਰਾ ਇਕੱਲੇ ਦਾ ਨਹੀਂ, ਗੱਡੀ ਨੰਬਰ ਲੋਕ ਲੰਘਦੇ ਆ ਸਰਪੰਚ ਸਾਹਿਬ। ਕੱਲ ਨੂੰ ਸ਼ਤਰਾਣਾ ਸਰਪੰਚ ਤੁਹਾਡੀ ਗੱਡੀ ਰੋਕ ਲੈ, ਸ਼ਤਰਾਣੇ ਚੋਂ ਨਹੀਂ ਲੰਘਣ ਦੇਣਾ।
ਮੈਂ ਉਹੀ ਕਹਿ,
ਦੱਸੋ ਇਹ ਵਾਜਬ ਹੈ ਕਿ ਨਹੀਂ ਵਾਜਬ ਜੀ? ਇਹ ਦੱਸੋ।
ਤੁਸੀਂ ਖਨੌਰੀ ਗਰੁੱਪ 'ਚ ਐਡ ਹੈਗੇ ਹੋ ਜੀ?
ਮੈਂ ਸ਼ਤਰਾਣੇ ਗਰੁੱਪ ਚ ਵੀ ਆ, ਸਾਰੇ ਗਰੁੱਪ ਚ ਆ ਜੀ।
ਨਹੀਂ ਨਹੀਂ, ਜਿਹੜਾ ਖਨੌਰੀ ਗਰੁੱਪ ਹੈ ਜੀ,
ਮੈਂ ਉਹਨਾਂ ਨੂੰ ਕਿਹਾ ਵੀਰ ਜੀ, ਹਾਂਜੀ ਜਿਹੜਾ ਗਰੁੱਪ ਹੈ, ਮੈਂ ਵੀਰ ਜੀ ਉਦੋਂ ਅਨਾਉਂਸ ਕਰਿਆ ਨੇ ਤੁਹਾਡੇ ਨੇ ਵੀ ਇਹ ਕਮਰਸ਼ੀਅਲ ਤੇ ਵੱਡੇ ਵਹੀਕਲਾਂ ਲਈ ਹੈ, ਲੋਕਲ ਬੰਦਾ ਕੋਈ ਮਰਜ਼ੀ ਲੰਘ ਕੇ ਜਾਏ, ਕਿਸੇ ਨੂੰ ਰੋਕ ਟੋਕ ਨਹੀਂ। ਅੱਗੋਂ ਮਤਲਬ ਮਿਸਬਿਹੇਵ ਕਰਿਆ ਬਹੁਤ ਬੰਦੇ ਨੇ। ਉਹ ਮੁੰਡਾ ਇੱਕ ਜਾਣ ਪਛਾਣ ਦਾ ਸੀ, ਕਹਿੰਦਾ ਬਾਈ ਇਹ ਸ਼ਤਰਾਣੇ ਦਾ ਜਾਣਦੇ। ਫਿਰ ਮੇਰੇ ਨਾਲ ਮੈਂ ਮੇਰੀ ਕੋਈ ਆਈਡੀ ਲਾਇਸੈਂਸ ਚੈੱਕ ਕਰ, ਆਧਾਰ ਕਾਰਡ ਚੈੱਕ। ਕਹਿੰਦਾ ਤੂੰ ਇੱਧਰ ਇੱਧਰ ਕਰਨ ਕੀ ਲੱਗ ਰਿਹਾ, ਕਹਿੰਦਾ ਕਦ ਲਈ ਆਇਆ ਇੱਧਰ ਤੁਸੀਂ, ਕਮਾਲ ਹੋ ਗਈ।
ਵੀ ਗਲਤ ਗਲਤ ਗੱਲਾਂ ਨੇ ਨਾ।
ਕੱਲ ਨੂੰ ਮੇਰੀ ਗੱਲ ਸੁਣੋ, ਕੋਈ ਹੁਣ ਲੋਕ ਆਪਦੇ ਕੰਮਾਂ ਧੰਦਾਂ ਨੂੰ ਵੀ ਫਿਰਦੇ ਨੇ ਜੀ, ਜਿੱਧਰ ਦੀ ਮਰਜ਼ੀ ਲੰਘ ਕੇ ਜਾਏ। ਇਹ ਕਿਹੜੀ ਕਿਤਾਬ 'ਚ ਲੰਘਿਆ ਵੀ ਆਪਾਂ ਪੈਂਦਾਂ ਚੋਂ ਨਹੀਂ ਲੰਘ ਸਕਦੇ, ਆਪਾਂ ਸੇਲ ਵਾਲੇ ਤੋਂ ਨਹੀਂ ਲੰਘ ਸਕਦੇ, ਆਪਾਂ ਸ਼ਤਰਾਣੇ ਤੋਂ ਨਹੀਂ ਲੰਘ ਸਕਦੇ ਜੀ? ਕਿਹੜੀ ਕਿਤਾਬ ਤੇ ਲਿਖਿਆ?
ਚੱਲ ਮੈਂ
ਜੇ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਹੈ, ਮੇਰੀ ਗੱਲ ਸੁਣੋ, ਰੋਕੇ ਬਿਲਕੁਲ ਆਪਾਂ ਬੰਦ ਕਰ ਦਾਂਗੇ। ਜੇ ਪੰਚਾਇਤ ਨੂੰ ਦਿੱਕਤ ਹੈ, ਪੰਚਾਇਤ ਨੇ ਰਸਤਾ ਬਣਾਇਆ, ਜੇ ਪੰਚਾਇਤ ਨੂੰ ਦਿੱਕਤ ਹੈ, ਪੰਚਾਇਤ ਇੱਟਾਂ ਪੱਟ ਕੇ ਪੱਧਰਾ ਕਰੇ ਪਰਾਂ, ਕਾਹਨੂੰ ਐਵੇਂ ਕਲੇਸ਼ ਵਾਲਾ ਕੰਮ ਹੈ ਜੀ ਇਹ ਤਾਂ।
ਨਹੀਂ, ਆਪਾਂ ਇਹ ਸਿਸਟਮ ਹੀ ਹਟਾ ਦੇਣਾ ਜੀ, ਤੁਸੀਂ ਥੋੜਾ ਜਿਹਾ ਕੋਈ ਨਹੀਂ ਚੱਲ ਰਹੀ ਹੈਗੀ।
ਵੀਰ ਜੀ ਮੈਨੂੰ ਸਾਰਾ ਪਤਾ ਹੈ, ਇਹ ਟੋਲ ਵਾਲੇ ਮੁੰਡਿਆਂ ਨਾਲ ਰਲ ਕੇ ਸਾਰਾ ਕੁਝ ਹੋ ਰਿਹਾ, ਬਦਨਾਮੀ ਹੋ ਰਹੀ ਹੈ ਤੁਹਾਡੀ ਪੰਚਾਇਤ ਦੀ। ਕੱਲ ਨੂੰ ਕੋਈ ਪਾਰਟੀ ਪੰਚਾਇਤ ਮੈਂਬਰ ਸਰਪੰਚ।